ਇਸ ਵਾਰ ਦੇ ਵਿੱਚੋਂ ਅੱਜ ਆਪਾਂ 15 ਨੰਬਰ ਪੌੜੀ ਦਾ ਪਹਿਲਾ ਸ਼ਲੋਕ, ਇਹਦੇ ਚ ਚਾਰ ਸ਼ਲੋਕ ਨੇ, ਅੱਗੇ ਅੱਗੇ ਆਪਾਂ ਵਿਚਾਰਦੇ ਜਾਵਾਂਗੇ। ਪਹਿਲੇ ਸ਼ਲੋਕ ਦੇ ਅੰਦਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਬਖਸ਼ਿਸ਼ ਕਰਦੇ, ਸ਼ਲੋਕ ਮਹਿਲਾ ਪਹਿਲਾ। ਦਯਾ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਇਸ ਸ਼ਬਦ ਦੇ ਨਾਲ ਇਤਿਹਾਸ ਵੀ ਸਾਂਝਾ ਕੀਤਾ ਜਾਂਦਾ ਹੈ, ਜੋੜਿਆ ਜਾਂਦਾ ਹੈ। ਮੈਂ ਟੂਕ ਮਾਤਰ ਜਿਹਾ ਇਤਿਹਾਸ ਸਾਂਝਾ ਕਰਨਾ ਹੈ, ਕਿਉਂਕਿ ਉਹ ਇਤਿਹਾਸ ਮੈਂ ਕਾਫੀ ਵਾਰੀ ਆਪ ਜੀ ਨਾਲ ਸਾਂਝ ਕਰ ਚੁੱਕਿਆ ਪ੍ਰਭਾਤ ਫੇਰੀਆਂ ਦੇ ਦਰਮਿਆਨ ਵੀ, ਤੇ ਇੱਥੇ ਵੀ ਮੈਂ ਕਈ ਵਾਰੀ ਆਪ ਜੀ ਨਾਲ ਸਾਂਝ ਕੀਤੀ। ਪਰ ਫਿਰ ਵੀ ਮੈਂ ਥੋੜ੍ਹੀ ਜਿਹੀ ਸੰਖੇਪ ਜਿਹੀ ਬੇਨਤੀ ਜ਼ਰੂਰ ਕਰਨੀ ਹੈ ਤਾਂ ਕਿ ਗੱਲ ਪਕੜ ਚ ਆ ਸਕੇ ਤੇ ਫਿਰ ਸਾਡੇ ਲਈ ਇਹ ਸ਼ਬਦ ਸਮਝਣਾ ਸੌਖਾ ਹੋ ਜਾਏਗਾ, ਬਹੁਤਾ ਵਿਚਾਰਨ ਦੀ ਵੀ ਲੋੜ ਨਹੀਂ ਪੈਣੀ। ਬਿਪਰਵਾਦ ਨੇ ਚਾਰ ਵਰਨ ਬਣਾਏ ਸਨ। ਬਿਪਰ ਇੱਕ ਸੋਚ ਹੈ ਜੀ, ਬ੍ਰਾਹਮਣ ਕੁਲ ਹੈ, ਪੰਡਤ ਵਿਦਵਾਨ, ਇਹਦੇ ਅਰਥ ਵਿਦਵਾਨ ਹੈ। ਬਿਪਰ ਇੱਕ ਸੋਚ ਹੈ ਜੋ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੇ ਮਾਰਗ ਤੇ ਹਾਵੀ ਨਹੀਂ ਹੋਣ ਦਿੱਤੀ ਸੀ ਉਸ ਸੋਚ ਨੂੰ। ਬਿਪਰਵਾਦ ਨੇ ਚਾਰ ਵਰਨ ਬਣਾਏ ਸਨ: ਬ੍ਰਾਹਮਣ, ਖੱਤਰੀ, ਸ਼ੂਦਰ, ਵੈਸ਼, ਵੈਸ਼ ਸੂਦਰ। ਇਹਨਾਂ ਚਾਰਾਂ ਦੇ ਵਿੱਚੋਂ ਤਿੰਨ ਜਣਿਆਂ ਨੂੰ ਜਨੇਊ ਪਾਉਣ ਦੀ ਆਗਿਆ ਸੀ। ਰਸਮਾਂ ਅਲੱਗ ਸਨ, ਦਿਨ ਅਲੱਗ ਸੀ, ਰੁੱਤਾਂ ਅਲੱਗ ਸਨ, ਤੇ ਜਿਹੜਾ ਜਨੇਊ ਹੈ ਉਹਦੇ ਆਕਾਰ ਵੀ ਅਲੱਗ ਸਨ। ਜਨੇਊ ਹਮੇਸ਼ਾ ਖੱਬੇ ਮੋਢੇ ਤੋਂ ਸੱਜੇ ਖੱਬੀ ਵੱਖੀ ਵਾਲੇ ਪਾਸੇ ਪਾਇਆ ਜਾਂਦਾ ਹੈ। ਅਸੀਂ ਸ਼੍ਰੀ ਸਾਹਿਬ ਜਿਹੜਾ ਹੈ ਉਹ ਸੱਜੇ ਮੋਢੇ ਤੋਂ ਪਾਉਂਦੇ ਹਾਂ। ਉਹਦਾ ਕਾਰਨ ਇਹ ਹੈ ਵੀ ਜ਼ਿਆਦਾ ਸੱਜੇ ਹੱਥ ਦੀ ਵਰਤੋਂ ਕਰਦੇ ਤਾਂ ਕਿ ਸ਼੍ਰੀ ਸਾਹਿਬ ਜਿਹੜੀ ਉਹ ਫੜਨੀ ਜਾਂ ਕੱਢਣੀ ਸੌਖੀ ਹੋ ਸਕੇ। ਪਰ ਜਨੇਊ ਜਿਹੜਾ ਉਹ ਖੱਬੇ ਮੋਢੇ ਤੋਂ ਪਾਇਆ ਜਾਂਦਾ ਹਮੇਸ਼ਾ। ਇਹ ਉਦੋਂ ਬਦਲਿਆ ਜਾਂਦਾ ਹੈ ਜਦੋਂ ਘਰ ਦੇ ਵਿੱਚੋਂ ਕਿਸੇ ਕੋਈ ਚੜ੍ਹਾਈ ਕਰ ਜੇ, ਪਿਤਾ ਜਾਂ ਮਾਤਾ ਕੋਈ ਚੜ੍ਹਾਈ ਕਰ ਜੇ ਨਾ, ਉਸੇ ਦਿਨ ਇੱਕ ਦਿਨ ਲਈ ਇਹ ਫਿਰ ਸੱਜੇ ਮੋਢੇ ਤੇ ਪਾਇਆ ਜਾਂਦਾ ਹੈ, ਨਹੀਂ ਤਾਂ ਇਹ ਹਮੇਸ਼ਾ ਲਈ ਖੱਬੇ ਮੋਢੇ ਤੋਂ ਹੀ ਚੱਲਦਾ ਹੈ।
ਹੁਣ ਇਹਦੀ ਰਸਮਾਂ ਅਲੱਗ-ਅਲੱਗ ਸਨ। ਵਿਪਰਵਾਦ ਚਲਾਕ ਬਹੁਤ ਸੀ। ਹੁਣ ਬ੍ਰਾਹਮਣ ਜਿਹੜਾ ਏ, ਉਹ 8 ਸਾਲ ਦੀ ਉਮਰ 'ਚ ਰਸਮ ਨਿਭਾਏਗਾ, 8 ਸਾਲ ਦੀ ਉਮਰ 'ਚ ਜਨੇਊ ਪਾਏਗਾ ਤੇ ਕਪਾਹ ਦਾ ਪਾਏਗਾ ਉਹ, ਤੇ ਰੁੱਤ ਬਸੰਤ ਦੀ ਹੋਵੇਗੀ ਇਹ ਰਸਮ। ਖੱਤਰੀ ਜਿਹੜਾ ਏ, ਉਹ 11 ਸਾਲ ਦੀ ਉਮਰ 'ਚ ਵਣ ਦਾ, ਆਪਾਂ ਮੰਜੇ ਬਣਦੇ ਹੁੰਦੇ ਸਨ, ਵਣ ਦਾ ਪਾਏਗਾ ਤੇ ਸਰਦੀ ਦੀ ਰੁੱਤ ਵਿੱਚ 11 ਸਾਲ ਦੀ ਉਮਰ 'ਚ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਾਇਆ ਜਾਣਾ, ਉਹ 11 ਸਾਲ ਦੀ ਉਮਰ ਹੈ ਉਹਨਾਂ ਦੀ, ਖੱਤਰੀ ਸਨ ਉਹ। ਹੁਣ ਜਿਹੜਾ ਵੈਸ਼ ਹੈ, ਉਹਨੂੰ 12 ਸਾਲ ਦੀ ਉਮਰ 'ਚ ਭੇਡ ਦੀ ਉੱਨ ਦਾ ਤੇ ਗਰਮੀ ਦੀ ਰੁੱਤ 'ਚ ਪਾਇਆ ਜਾਣਾ ਹੈ। ਵੈਸ਼ ਨੂੰ ਜਿਹੜਾ ਉਹ 12 ਸਾਲ ਦੀ ਉਮਰ 'ਚ। ਹੁਣ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ 11 ਸਾਲ ਦੀ ਉਮਰ ਹੈ। ਕਲਿਆਣ ਦਾਸ, ਪਿਤਾ ਕਲਿਆਣ ਦਾਸ ਜੀ, ਜਿੰਨੀ ਵੀ ਉਹਨਾਂ ਦੀ ਜਾਣਕਾਰੀ ਸੀ ਨਾ, ਪਟਵਾਰੀ ਸਨ ਜੀ, ਸਜਦਾ ਪੁਜਦਾ ਘਰ ਸੀ, ਅਮੀਰਾਂ ਚੋਂ ਘਰ ਤੇ ਜਾਣਕਾਰੀ ਬੜੀ ਸੀ ਉਹਨਾਂ ਦੀ। ਸਾਰੇ ਇਕੱਤਰ ਹੋਏ ਤੇ ਇਕੱਠੇ ਹੋਏ। ਹੁਣ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਬਿਠਾਇਆ ਗਿਆ, ਪੰਡਿਤ ਹਰਦਿਆਲ ਵੀ ਪਹੁੰਚਿਆ। ਜਨੇਊ ਪਾਉਣ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੇ ਰੋਕਤਾ, ਕਹਿੰਦੇ ਜਨੇਊ ਪਾਉਣ ਨਾਲ ਕੀ ਹੋਵੇਗਾ? ਪੰਡਿਤ ਹਰਦਿਆਲ ਕਹਿੰਦਾ ਵੀ ਤੂੰ ਧਰਮੀ ਬਣੇਗਾ। ਇੱਕ ਗੱਲ ਯਾਦ ਰੱਖਿਓ, ਕਿਸੇ ਦੀ ਅੱਖਾਂ ਵਿੱਚ ਅੱਖਾਂ ਪਾ ਕੇ ਸੱਚ ਬੋਲਣਾ ਵੀ ਬੜੀ ਵੱਡੀ ਸੁਰਮਤਾਈ ਹੈ, ਬੜਾ ਔਖਾ ਹੈ। ਕਿਸੇ ਦੀ ਅੱਖ 'ਚ ਅੱਖ ਪਾ ਕੇ ਸੱਚ ਬੋਲਣਾ ਵੀ ਆਹ ਸੱਚ ਹੈ, ਤੂੰ ਕਿਹੜੇ ਪਾਸੇ ਤੋਰ ਰਿਹਾ ਸਾਨੂੰ। ਬਾਬਾ ਕਬੀਰ ਸਾਹਿਬ ਜੀ ਮਹਾਰਾਜ ਜੀ ਨੇ ਅੱਖਾਂ ਵਿੱਚ ਅੱਖਾਂ ਪਾ ਕੇ ਆਖਿਆ ਸੀ, ਜੇ ਜਨੇਊ ਪਾਉਣ ਨਾਲ ਧਰਮੀ ਬਣਦਾ ਤੇ ਇਹ ਜੇ ਜਨੇਊ ਸਾਡੇ ਘਰ ਰੁਲਦੇ ਪਏ ਨੇ। ਹਮ ਕਰ ਸੂਤ ਤਨੈ ਨਿਤ ਤਾਨਾ, ਕੰਠ ਜਨੇਊ ਤੁਮਾਰੇ, ਤੁਮ ਤੋ ਵੇਦ ਪੜੋ ਗਾਇਤਰੀ, ਗੋਬਿੰਦ ਹਿਰਦੈ ਹਮਾਰੇ। ਬੜਾ ਔਖਾ ਹੈ ਜੀ। ਅਸੀਂ ਆਹ ਗੁਰੂ ਨਾਨਕ ਪਾਤਸ਼ਾਹ ਦਾ ਸੱਚ ਅਸੀਂ ਆਪਣੇ ਘਰੇ ਨਹੀਂ ਰੱਖ ਸਕੇ। ਕਿਸੇ ਸਾਹਮਣੇ ਬੋਲਣਾ ਤਾਂ ਬੜਾ ਔਖਾ ਹੈ। ਮੈਨੂੰ ਗੱਲ ਯਾਦ ਆ ਗਈ, ਸਾਨੂੰ ਗਿਆਨੀ ਜੀ ਨੇ ਸੁਣਾਈ ਸੀ। ਕਹਿੰਦੇ ਸੀ ਇੱਕ ਵਾਰੀ ਕਲਕੱਤੇ ਗਏ, ਮੈਂ ਸੰਖੇਪ ਜਿਹੀ ਬੇਨਤੀ ਕਰਨ ਲੱਗਿਆ।
ਰਾਗੀ ਸਿੰਘ ਵੀ ਸਾਡੇ ਨਾਲ ਸਨ। ਕਹਿੰਦੇ ਟ੍ਰੇਨ ਤੇ, 2006 ਜਾਂ 7 ਦੀ ਗੱਲ ਹੈ। ਕਹਿੰਦੇ ਅਸੀਂ ਗਏ ਤੇ ਸ਼ਾਮ ਦਾ ਸਮਾਂ ਸੀ ਤੇ ਅਸੀਂ ਬੈਠ ਕੇ ਸੋਦਰ ਦੀ ਬਾਣੀ ਪੜ੍ਹਨ ਲੱਗੇ। ਸਾਡੇ ਗਿਆਨੀ ਜੀ ਦਾ ਸੁਭਾਅ ਸੀ, ਕੋਈ ਵੀ ਸਿੰਘ ਆਉਂਦੇ ਸੀ ਤੇ ਕੰਠ ਸੁਣਦੇ ਸੀ ਵੀ ਸੁਣਾ ਤੂੰ। ਤੇ ਕਈ ਸਿੰਘ ਡਰਦੇ ਮਾਰੇ ਨਾਲ ਹੀ ਨਹੀਂ ਜਾਂਦੇ ਸਨ ਵੀ ਬਾਣੀ ਸੁਣਨਗੇ ਸਾਡੇ ਤੋਂ। ਤੇ ਉਹ ਸੋਦਰ ਦੀ ਬਾਣੀ ਜਦੋਂ ਸ਼ੁਰੂ ਹੋਈ ਤੇ ਸਾਹਮਣੇ ਨਾ ਦੋ ਮਨੁੱਖ ਬੈਠੇ ਸਨ, ਬਾਹਮਣ ਸੀ ਉਹ। ਸੋਦਰ ਦੀ ਬਾਣੀ ਹੋਈ ਤੇ ਸਮਾਪਤੀ ਤੇ ਹੋਈ ਤੇ ਉਹਨਾਂ ਨੇ ਇੱਕ ਗੱਲ ਆਖੀ ਵੀ ਜੀ ਧਰਮ ਸਾਰੇ ਇੱਕੋ ਹੁੰਦੇ ਨੇ ਜੀ। ਗਿਆਨੀ ਜੀ ਕਹਿੰਦੇ, ਨਹੀਂ, ਧਰਮ ਇੱਕੋ ਹੈ ਇਨਸਾਨੀਅਤ ਦਾ। ਕਹਿੰਦੇ, ਨਹੀਂ ਜੀ, ਸਾਰੇ ਇੱਕੋ ਹੀ ਹੁੰਦੇ ਆ ਧਰਮ। ਕਹਿੰਦੇ, ਤੁਸੀਂ ਬ੍ਰਾਹਮਣ ਹੋ? ਕਹਿੰਦੇ, ਹਾਂਜੀ। ਤੁਸੀਂ ਜਨੇਊ ਪਾਇਆ? ਕਹਿੰਦੇ, ਪਾਇਆ। ਤੁਹਾਡੀ ਮਾਤਾ ਨੇ ਪਾਇਆ? ਕਹਿੰਦੇ, ਨਹੀਂ। ਤੁਹਾਡੀ ਭੈਣ ਨੇ ਪਾਇਆ? ਕਹਿੰਦੇ, ਨਹੀਂ ਪਾਇਆ। ਤੁਹਾਡੇ ਘਰ ਚੋਂ ਕਿਸੇ ਔਰਤ ਨੇ ਪਾਇਆ? ਨਹੀਂ। ਕਿਉਂ? ਉਹਨਾਂ ਲਈ ਧਰਮ ਨਹੀਂ। ਕਹਿੰਦੇ ਫਿਰ ਇੱਕੋ ਕਿਵੇਂ ਹੋ ਗਏ ਸਾਰੇ? ਉਹਦਾ ਦੂਜਾ ਸਵਾਲ ਸੀ, ਤੁਸੀਂ ਵੀ ਤਾਂ ਗਾਤਰੇ ਪਾਉਂਦੇ ਹੋ, ਤੁਸੀਂ ਵੀ ਤਾਂ ਸ਼੍ਰੀ ਸਾਹਿਬ ਪਾਏ ਨੇ। ਕਹਿੰਦੇ ਪਾਏ ਅਸੀਂ, ਪਰ ਸਾਡੇ 'ਚ ਭੇਦ ਭਾਵ ਨਹੀਂ ਹੈ। ਜਿੱਥੇ ਅਸੀਂ ਖੰਡੇ ਬਾਟੇ ਦੀ ਪੋਹ ਲੈਂਦੇ ਹਾਂ, ਉੱਥੇ ਔਰਤਾਂ ਵੀ ਲੈਂਦੀਆਂ ਨੇ। ਸਾਡੇ ਨਹੀਂ ਆਖਿਆ ਜਾਂਦਾ ਵੀ ਤੁਸੀਂ ਅਲੱਗ ਹੋ, ਤੁਹਾਡੇ ਲਈ ਧਰਮ ਨਹੀਂ ਹੈ। ਜਿੱਥੇ ਅਸੀਂ ਇੱਕੋ ਬਾਟੇ ਦੇ ਵਿੱਚ ਛਕਦੇ ਹਾਂ, ਉਸੇ ਬਾਟੇ ਦੇ ਵਿੱਚ ਔਰਤਾਂ ਵੀ ਛਕਦੀਆਂ, ਕੋਈ ਭੇਦ ਭਾਵ ਨਹੀਂ। ਉਹਦਾ ਅੱਗੋਂ ਸਵਾਲ ਪਤਾ ਕੀ ਸੀ? ਐਡੀ ਸੋਹਣੀ ਵਿਚਾਰਧਾਰਾ ਤੁਸੀਂ ਸੰਸਾਰ ਨੂੰ ਕਿਉਂ ਨਹੀਂ ਦੱਸਦੇ? ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਐਡੀ ਸੋਹਣੀ ਵਿਚਾਰਧਾਰਾ ਜਿਹਦੇ ਚ ਭੇਦ ਭਾਵ ਹੀ ਨਹੀਂ ਹੈ। ਮੈਂ ਜਿਹੜੀ ਬੇਨਤੀ ਕਰ ਰਿਹਾ, ਇਹ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ, ਇਹ ਸੱਚ ਦੀ ਵਿਚਾਰਧਾਰਾ ਅਸੀਂ ਦੱਸ ਹੀ ਨਹੀਂ ਸਕੇ। ਸਾਡੇ ਲਈ ਬੜਾ ਔਖਾ ਹੋ ਗਿਆ। ਹੋਰ ਕਾਰਜ ਬਥੇਰੇ ਕਰ ਲਏ, ਨਿੰਦਿਆ ਵੀ ਕਰ ਲਈ, ਬੁਰਾਈਆਂ ਵੀ ਕਰ ਲਈਆਂ, ਗੁਰੂ ਨਾਨਕ ਦਾ ਸੱਚ ਨਹੀਂ ਦੱਸ ਸਕੇ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਕਿਸੇ ਦੀ ਅੱਖਾਂ 'ਚ ਅੱਖਾਂ ਪਾ ਕੇ ਉਹਦੀ ਵਿਚਾਰਧਾਰਾ ਨੂੰ ਦੂਰ ਕਰਕੇ ਆਪਣਾ ਸੱਚ ਦੱਸਣਾ ਬੜਾ ਔਖਾ ਹੈ, ਬਹੁਤ ਔਖਾ। ਇਹ ਸੂਰਮਤਾਈ ਹੈ ਸਭ ਤੋਂ ਵੱਡੀ। ਨਹੀਂ ਬੋਲਿਆ ਜਾਂਦਾ ਕਈ ਵਾਰ। ਕਿੰਨਾ ਪਖੰਡ ਫੈਲੇ, ਕਿਸੇ ਬਾਬੇ ਦੇ ਡੇਰੇ 'ਚ ਜਾ ਕੇ ਕਹੋ, ਕੋਈ ਸੱਚ ਆਖ ਦੇਗਾ ਵੀ ਸਾਡਾ ਗੁਰੂ ਨਾਨਕ ਕੀ ਆਖਦਾ? ਹਿੰਮਤ ਹੀ ਨਹੀਂ ਬਣਦੀ ਕਿਸੇ। ਮੈਂ ਜਿਹੜੀ ਬੇਨਤੀ ਕਰ ਰਿਹਾ, ਗੁਰੂ ਨਾਨਕ ਪਾਤਸ਼ਾਹ ਜੀ 11 ਸਾਲ ਦੀ ਉਮਰ ਹੈ, ਕਹਿੰਦੇ ਜਨੇਊ ਤਾਂ ਪਾਣਾ, ਤੂੰ ਧਰਮੀ ਬਣਨਾ ਹੈ। ਕਹਿੰਦੇ ਠੀਕ ਹੈ। ਉਹ ਮੇਰੀ ਮਾਂ ਬੈਠੀ ਜਿਹਦਾ ਮੈਂ ਦੁੱਧ ਪੀਤਾ, ਮੇਰੀ ਮਾਂ ਨੂੰ ਪਾ। ਪੰਡਤ ਹਰਦਿਆਲ ਚੁੱਪ ਕਰ ਗਿਆ। ਹੁਣ ਕਿਵੇਂ ਦੱਸਾਂ ਵੀ ਔਰਤ ਲਈ ਤਾਂ ਹੈ ਹੀ ਨਹੀਂ, ਕੋਈ ਜਗ੍ਹਾ ਹੀ ਨਹੀਂ। ਇਹ ਮੈਂ ਬੇਨਤੀ ਕਰਾਂ, ਕਿੰਨੇ ਸਾਲ ਬੀਤ ਗਏ, ਕਿਸੇ ਨੇ ਔਰਤ ਦੇ ਪੱਖ 'ਚ ਹਾਂ ਦਾ ਨਾਰਾ ਨਹੀਂ ਮਾਰਿਆ ਸੀ। ਇਹ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ, ਕਿਸੇ 'ਚ ਹਿੰਮਤ ਨਹੀਂ ਪਈ ਸੀ ਇਹ ਗੱਲ ਆਖਣ ਦੀ ਵੀ ਔਰਤ ਨੂੰ ਵੀ ਜਨੇਊ ਪਾ ਦਿਓ, ਕਿਸੇ 'ਚ ਨਹੀਂ। ਕਿੰਨੇ ਸਾਲ ਹੀ ਬੀਤ ਗਏ ਸਨ, ਤੁਸੀਂ ਲਾ ਲਓ ਕਿੰਨੇ ਸੌ ਸਾਲ ਹੀ ਬੀਤ ਗਏ ਸਨ, ਕਿਸੇ ਨੇ ਵੀ, ਮਾਫ ਕਰਿਓ ਮੈਂ ਸ਼ਬਦ ਆਖ ਰਿਹਾ, ਮਹਾਤਮਾ ਬੁੱਧ ਵਰਗਿਆਂ ਨੇ ਵੀ ਆਖ ਦਿੱਤਾ ਸੀ ਆਪਣੇ ਭਿਕਸ਼ੂਆਂ ਨੂੰ ਵੀ ਜਦੋਂ ਤੁਸੀਂ ਮੰਗਣ ਜਾਓ ਨਾ, 5 ਫੁੱਟ ਪਿੱਛੇ ਰਹੋ ਔਰਤਾਂ ਤੋਂ ਤੇ ਅੱਖਾਂ ਨੀਵੀਆਂ ਰੱਖਿਓ ਤੁਸੀਂ। ਇਹ ਤਾਂ ਥਾਈਲੈਂਡ ਦੀ ਸਰਕਾਰ ਨੇ ਦਬਾਅ ਪਾਇਆ ਵੀ ਤੁਸੀਂ ਵਿਆਹ ਕਰਾਓ, ਸਖਤੀ ਕੀਤੀ ਉੱਥੇ, ਕਿਉਂਕਿ ਇਹ ਸਾਰਾ ਧਰਮ ਉੱਧਰ ਹੈ ਨਾ, ਥਾਈਲੈਂਡ ਵਾਲੇ ਪਾਸੇ। ਕਿਸੇ ਨੇ ਹਾਂ ਚ ਨਾਰਾ ਨਹੀਂ ਮਾਰਿਆ ਸੀ। ਜੇ ਬਰਾਬਰਤਾ ਬਖਸ਼ੀ ਹੈ ਨਾ, ਤੇ ਇਹ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਖਸ਼ੀ ਹੈ। ਕਿੰਨੀ ਭੀੜ, ਕਿੰਨਾ ਇਕੱਠ, ਤੇ ਉਹਦੇ ਚ ਹਾਂ ਦਾ ਨਾਰਾ ਮਾਰਿਆ ਵੀ ਮੇਰੀ ਮਾਂ ਬੈਠੀ ਉੱਥੇ, ਜਿਹਦਾ ਮੈਂ ਦੁੱਧ ਪੀਤਾ ਹੈ, ਜਿਹਦੇ ਗਰਭ ਚ ਮੈਂ ਰਿਹਾ, ਉਹਨੂੰ ਪਾਓ ਤੁਸੀਂ ਜਨੇਊ। ਜੇ ਉਹਨੂੰ ਨਹੀਂ, ਉਹ ਮੇਰੀ ਭੈਣ ਬੈਠੀ, ਮੇਰੇ ਤੋਂ 5 ਸਾਲ ਵੱਡੀ ਹੈ, ਉਹਦੇ ਹੱਥਾਂ 'ਚ ਮੈਂ ਖੇਡਿਆ, ਉਹਨੇ ਮੈਨੂੰ ਲਾਡ ਲਡਾਇਆ ਹੈ, ਉਹਨੂੰ ਪਾ ਦਿਓ ਜਨੇਊ। ਜੇ ਉਹਨੂੰ ਨਹੀਂ, ਆਹ ਮਨੁੱਖ ਹੈ, ਹੈ ਗਰੀਬੜਾ, ਤੁਸੀਂ ਸ਼ੂਦਰ ਆਖਦੇ ਹੋ, ਪਰ ਹੈ ਤਾਂ ਮਨੁੱਖ ਨਾ ਇਹ, ਇਹਨੂੰ ਪਾ ਦਿਓ। ਉਹ ਕਹਿੰਦੇ ਇਹਨਾਂ ਵਾਸਤੇ ਬਣਿਆ ਹੀ ਨਹੀਂ, ਇਹਨਾਂ ਵਾਸਤੇ ਧਰਮ ਹੀ ਨਹੀਂ ਹੈ, ਔਰਤ ਵਾਸਤੇ ਧਰਮ ਨਹੀਂ, ਸ਼ੂਦਰ ਵਾਸਤੇ ਕੋਈ ਧਰਮ ਨਹੀਂ। ਤੇ ਸਾਹਿਬ ਜੀ ਕਹਿੰਦੇ ਫਿਰ ਮੈਨੂੰ ਇਹ ਜਨੇਊ ਹੀ ਨਹੀਂ ਚਾਹੀਦਾ, ਜਿਸ ਜਨੇਊ ਨੂੰ ਪਾ ਕੇ ਮੈਂ ਆਪਣੀ ਮਾਂ ਦੇ ਸਾਹਮਣੇ ਉੱਚਾ ਲੱਗਾਂ ਤੇ ਮੇਰੀ ਮਾਂ ਨੀਵੀਂ ਲੱਗੇ, ਜਿਸ ਜਨੇਊ ਨੂੰ ਪਾ ਕੇ ਮੇਰੀ ਭੈਣ ਜਿਹੜੀ ਹੈ, ਜਿਹਦੇ ਹੱਥਾਂ 'ਚ ਮੈਂ ਖੇਡਿਆ ਹਾਂ, ਉਹ ਮੇਰੀ ਤੋਂ ਨੀਵੀਂ ਲੱਗੇ ਤੇ ਮੈਂ ਉੱਚਾ ਲੱਗਾ ਜਨੇਊ ਪਾ ਕੇ, ਮੈਨੂੰ ਇਹ ਜਨੇਊ ਚਾਹੀਦਾ ਹੀ ਨਹੀਂ ਹੈ। ਸਾਹਿਬ ਨੇ ਸਾਫ਼ ਇਨਕਾਰ ਕਰਤਾ। ਜਿਹੜੇ ਸੱਚ ਦੇ ਮਾਰਗ ਤੇ ਚੱਲਦੇ ਆ ਨਾ, ਉਹ ਸੰਸਾਰ ਦੀ ਉਸਤਤ ਤੇ ਚਤੁਰਾਈਆਂ ਵੱਲ ਧਿਆਨ ਨਹੀਂ ਦਿੰਦੇ ਕਦੇ ਵੀ, ਵੀ ਸੰਸਾਰ ਕੀ ਆਖੇਗਾ, ਰਿਸ਼ਤੇਦਾਰ ਕੀ ਆਖਣਗੇ, ਸਾਕ ਸੰਬੰਧੀ ਕੀ ਆਖਣਗੇ। ਕਿ ਮੈਂ ਫਿਰ ਬੇਨਤੀ ਕਰਨ ਲੱਗਿਆ ਵੀ ਉੱਥੇ ਇਕੱਠ ਘੱਟ ਸੀ, ਬੜੀ ਵੱਡੀ ਰਸਮ ਮੰਨੀ ਜਾਂਦੀ ਸੀ ਜੀ ਇਹ, ਬਹੁਤ ਇਕੱਠ ਸੀ ਉੱਥੇ। ਕਿ ਕਲਿਆਣ ਦਾਸ ਜੀ ਨੇ ਮਹਿਸੂਸ ਨਾ ਕੀਤਾ ਹੋਵੇਗਾ ਕਿ ਮੇਰੀ ਤਾਂ ਬੇਇੱਜ਼ਤੀ ਹੋ ਰਹੀ ਹੈ?
ਕੀ ਦਬਾਅ ਨਾ ਪਾਇਆ ਹੋਏਗਾ? 11 ਸਾਲ ਦੀ ਉਮਰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ, ਪਰ ਸਾਹਿਬ ਜੀ ਆਪਣੇ ਸੱਚ ਤੋਂ ਟਸ ਮਸ ਨਹੀਂ ਹੋਏ। ਉਹਨਾਂ ਨੇ ਇਸ ਗੱਲ ਨੂੰ ਵਿਚਾਰਿਆ ਹੀ ਨਹੀਂ ਵੀ ਇਹ ਕੀ ਆਖਣਗੇ, ਉਹਨਾਂ ਨੇ ਸੱਚ ਹੀ ਰੱਖਿਆ। ਕੀ ਦਬਾਅ ਨਾ ਪਾਇਆ ਹੋਵੇਗਾ ਕਿ ਵੀ ਨਹੀਂ, ਤੂੰ ਪਾ ਇੱਕ ਵਾਰੀ। ਸਾਹਿਬ, ਮੈਂ ਫਿਰ ਬੇਨਤੀ ਕਰਾਂ, ਸਾਹਿਬ ਜੀ ਨੇ ਮਨਾ ਨਹੀਂ ਕੀਤਾ। ਸਾਹਿਬ ਜੀ ਕਹਿੰਦੇ ਮੈਂ ਪਾ ਲਵਾਂਗਾ ਜਨੇਊ, ਪਰ ਇਹਦੀ ਮਰਜ਼ੀ ਵਾਲਾ ਨਹੀਂ, ਉਹ ਮੇਰੀ ਮਰਜ਼ੀ ਵਾਲਾ ਹੋਵੇਗਾ। ਤੇ ਜਿਹੜਾ ਜਨੇਊ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੱਸਿਆ ਉਹ ਕਿਹੜਾ ਸੀ? ਦਇਆ ਕਪਾਹ। ਮੈਨੂੰ ਕਪਾਹ ਦਾ ਨਹੀਂ ਚਾਹੀਦਾ, ਮੈਨੂੰ ਦਇਆ ਦਾ ਚਾਹੀਦਾ ਹੈ, ਤਾਂ ਤੇਰੇ ਕੋਲ ਦੇ ਦੇ ਮੈਨੂੰ। ਕਿਉਂਕਿ ਧਰਮ ਦੇ ਮਾਰਗ ਤੇ ਚੱਲਦਿਆਂ ਹੋਇਆਂ ਦਇਆ ਤਰਸ ਦਾ ਹੋਣਾ ਬੜਾ ਜ਼ਰੂਰੀ ਹੈ ਜੀ। ਕਿਉਂਕਿ ਧਰਮ ਦੇ ਮਾਰਗ 'ਚ ਬਹੁਤ ਐਸੇ ਲੋਕ ਮਿਲਣਗੇ ਜਿਨ੍ਹਾਂ ਦੇ ਬੋਲ ਵੀ ਉਖੜੇ ਹੋਣਗੇ। ਜੇ ਤਰਸ ਹੋਏਗਾ ਤੇ ਮਾਰਗ ਤੇ ਚੱਲਾਂਗੇ ਨਾ। ਤਰਸ ਦਾ ਹੋਣਾ ਬੜਾ ਜ਼ਰੂਰੀ ਹੈ। ਧੌਲ ਧਰਮ ਦਇਆ ਕਾ ਪੂਤ। ਸਾਹਿਬ ਜੀ ਕਹਿੰਦੇ ਹੈ ਤੇਰੇ ਕੋਲ ਦਇਆ ਕਪਾਹ ਸੰਤੋਖ ਸੂਤ। ਸੰਤੋਖ ਗੁਣਾਂ ਦੀ ਗੱਲ ਕੀਤੀ ਹੈ ਜੀ, ਇਹ ਚਿੰਨ੍ਹਾਂ ਦੀ ਗੱਲ ਨਹੀਂ ਕੀਤੀ। ਸਾਹਿਬ ਕਹਿੰਦੇ ਗੁਣਾਂ ਦਾ ਹੋਣਾ ਜ਼ਰੂਰੀ ਹੈ। ਜੇ ਤੇਰੇ ਕੋਲ ਦਇਆ ਹੈ, ਤਰਸ ਹੈ, ਇਹ ਜਨੇਊ ਹੈ ਤਾਂ ਦੇ ਮੈਨੂੰ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ। ਜਤ ਦਾ ਭਾਵ ਹੈ ਤਿਆਗਣਾ। ਲੋਕੀ ਘਰ ਬਾਰ ਤਿਆਗ ਕੇ ਚਲੇ ਗਏ, ਪਰਿਵਾਰ ਤਿਆਗ ਕੇ ਚਲੇ ਗਏ। ਸਾਹਿਬ ਜੀ ਕਹਿੰਦੇ ਘਰ ਬਾਰ ਨਹੀਂ, ਵਿਕਾਰਾਂ ਨੂੰ ਤਿਆਗਣਾ, ਲੋਭ ਮੋਹ ਹੰਕਾਰ ਨੂੰ ਤਿਆਗਣਾ, ਅੰਦਰ ਪਏ ਹੋਏ ਮਾੜੇ ਗੁਣਾਂ ਨੂੰ ਤਿਆਗਣਾ, ਅੰਦਰ ਪਈ ਹੋਈ ਈਰਖਾ ਨੂੰ ਤਿਆਗਣਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ, ਜਤ ਦੀ ਗੰਢੀ ਮਾਰ। ਸੱਤ, ਸੱਤ ਦਾ ਭਾਵ ਉੱਚਾ ਆਚਰਣ, ਚੰਗਾ ਆਚਰਣ, ਵੱਟ, ਚੰਗੇ ਆਚਰਣ ਦੇ ਵੱਟ ਮਾਰ ਇਹਦੇ ਤੇ। ਇਹ ਜਨੇਊ ਚਾਹੀਦਾ ਹੈ। ਆਹ ਚਾਰ ਗੁਣਾਂ ਦਾ, ਦਇਆ, ਸੰਤੋਖ, ਜਤ ਦਾ ਤੇ ਸੱਤ ਦਾ, ਆਹ ਚਾਰ ਗੁਣਾਂ ਦਾ ਤੇਰੇ ਕੋਲ ਹੈ ਜਨੇਊ ਦੇ? ਹੁਣ ਪੰਡਤ ਹਰਦਿਆਲ ਸੋਚਦਾ ਵੀ ਗੁਣਾਂ ਦੀ ਗੱਲ ਤਾਂ ਮੈਂ ਅੱਜ ਤੱਕ ਨਹੀਂ ਕੀਤੀ, ਜਨੇਊ ਲਾਹੇ ਬੜੇ ਨੇ, ਪਾਏ ਬੜੇ ਨੇ, ਪਰ ਮੈਂ ਕਿਸੇ ਨੂੰ ਇਹ ਨਹੀਂ ਆਖਿਆ ਵੀ ਸੰਤੋਖ ਵੀ ਜ਼ਰੂਰੀ ਹੈ, ਤਰਸ ਵੀ ਜ਼ਰੂਰੀ ਹੈ, ਉੱਚਾ ਆਚਰਣ ਵੀ ਜ਼ਰੂਰੀ ਹੈ, ਚੰਗਾ ਕਿਰਦਾਰ ਵੀ ਜ਼ਰੂਰੀ ਹੈ। ਇਹ ਤਾਂ ਅੱਜ ਤੱਕ ਨਹੀਂ ਆਖਿਆ। ਹੁਣ ਇਹ ਤਾਂ ਉਹਦੇ ਕੋਲ ਜਨੇਊ ਹੈ ਹੀ ਨਹੀਂ।
ਸਾਹਿਬ ਜੀ ਕਹਿੰਦੇ, ਦੇਹਾ ਕਪਾਹ ਸੰਤੋਖ ਸੂਤ ਜਤ ਗੰਢੀ ਸਤਵਟ, ਇਹ ਜਨੇਊ ਜੀ ਕਾ। ਇਹ ਤਨ ਦਾ ਨਹੀਂ ਹੈ ਜੀ, ਇਹ ਜੀ ਦਾ ਹੈ, ਮਨ ਦਾ ਜਨੇਊ ਹੈ। ਤੇਰੇ ਵਾਲਾ ਤਨ ਦਾ ਹੈ, ਉਹ ਤਨ ਤੇ ਰਹਿ ਜਾਣਾ ਜੀ। ਜਿਹੜਾ ਮੈਂ ਦੱਸ ਰਿਹਾ ਨਾ, ਉਹ ਜਨੇਊ ਮਨ ਦਾ ਹੈ। ਮਨ ਕਰਕੇ ਜੀ ਸਭ ਕੁਝ। ਤਨ ਦੀ ਮਜਾਲ ਹੈ ਮਨ ਤੋਂ ਬਗੈਰ ਦੋ ਪਾਂਟੇ ਵੀ ਪੱਟ ਦਵੇ। ਮਨ ਕਰਕੇ ਚੱਲਦਾ ਤਨ ਸਾਡਾ। ਜੇ ਮਨ ਚੰਗਾ ਹੈ ਤੇ ਤਨ ਵੀ ਚੰਗੇ ਪਾਸੇ ਜਾਏਗਾ। ਸਾਹਿਬ ਕਹਿੰਦੇ ਤਨ ਵੱਲ ਹੀ ਧਿਆਨ ਦਿੱਤਾ, ਮਨ ਵੱਲ ਧਿਆਨ ਨਹੀਂ ਦਿੱਤਾ। ਇਹ ਜਨੇਊ ਜੀ ਕਾ ਹਈ ਤਾ ਪਾਂਡੇ ਘਤ ਪਾਂਡੇ। ਉਹਨੂੰ ਆਖਿਆ ਪੰਡਤ ਹਰਦਿਆਲ ਨੂੰ, ਜੇ ਤੇਰੇ ਕੋਲ ਹੈਗਾ ਤਾਂ ਮੈਨੂੰ ਪਾ ਦੇ, ਪਰ ਆਹ ਜਨੇਊ ਨਹੀਂ ਚਾਹੀਦਾ ਜਿਹੜਾ ਤੂੰ ਆਖਦਾ ਹੈ। ਮੈਨੂੰ ਇਹ ਜਨੇਊ ਨਹੀਂ ਚਾਹੀਦਾ ਜਿਹਦੇ ਨਾਲ ਵੰਡੀਆਂ ਪੈ ਜਾਂਦੀਆਂ ਨੇ। ਮੈਨੂੰ ਇਹ ਜਨੇਊ ਨਹੀਂ ਚਾਹੀਦਾ ਜਿਹਦੇ ਨਾਲ ਮੈਂ ਆਪਦੀ ਮਾਂ ਦੇ ਸਾਹਮਣੇ ਇਹ ਮਹਿਸੂਸ ਕਰਾਂ ਕਿ ਮੇਰੀ ਮਾਂ ਤਾਂ ਧਰਮੀ ਨਹੀਂ ਹੈ, ਮੇਰੀ ਭੈਣ ਧਰਮੀ ਨਹੀਂ ਹੈ। ਮੈਨੂੰ ਇਹ ਜਨੇਊ ਨਹੀਂ ਚਾਹੀਦਾ। ਸਾਹਿਬ ਜੀ ਕਹਿੰਦੇ ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘਤ। ਹੁਣ ਅਸਲੀਅਤ ਕੀ ਹੈ? ਜਿਹੜਾ ਜਨੇਊ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਸਾਨੂੰ ਦੇ ਰਹੇ ਨੇ, ਉਹਦੀ ਅਸਲੀਅਤ ਕੀ ਹੈ? ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ। ਇਹ ਟੁੱਟਦਾ ਵੀ ਨਹੀਂ, ਤੇਰੇ ਵਾਲਾ ਤਾਂ ਟੁੱਟ ਜਾਏਗਾ, ਮੈਲਾ ਵੀ ਹੋ ਜਾਏਗਾ, ਇਹਨੂੰ ਸਾੜ ਕੇ ਦੇ ਕੇ ਸੜ ਵੀ ਜਾਏਗਾ, ਪਰ ਜਿਹੜਾ ਮੈਂ ਜਨੇਊ ਦੇ ਰਿਹਾ ਨਾ ਮਨ ਦਾ, ਇਹ ਜਨੇਊ ਟੁੱਟਦਾ ਨਹੀਂ ਹੈ, ਸੜਦਾ ਨਹੀਂ ਹੈ, ਇਹ ਮੈਲਾ ਨਹੀਂ ਹੁੰਦਾ, ਸਗੋਂ ਅੰਦਰ ਦੀ ਮੈਲ ਨੂੰ ਦੂਰ ਕਰ ਦਿੰਦਾ ਹੈ, ਅੰਦਰ ਦੀ ਮੈਲ ਨੂੰ ਖਤਮ ਕਰ ਦਿੰਦਾ ਹੈ। ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਉਹ ਧੰਨ ਨੇ ਮਾਨਸ, ਉਹ ਮਨੁੱਖ ਧੰਨ ਨੇ ਜਿਹੜੇ ਆ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਿੱਤਾ ਹੋਇਆ ਜਨੇਊ ਪਾ ਲੈਂਦੇ ਨੇ। ਕਿਹੜਾ? ਦਇਆ ਦਾ, ਸੰਤੋਖ ਦਾ, ਸੱਤ ਦਾ, ਉੱਚੇ ਆਚਰਣ ਦਾ, ਜਤ ਦਾ। ਜਿਹੜੇ ਇਹ ਚਾਰ ਗੁਣਾਂ ਦਾ ਜਨੇਊ ਪਾ ਲੈਂਦੇ ਨੇ ਆਪਣੇ ਮਨ ਨੂੰ, ਸਾਹਿਬ ਜੀ ਕਹਿੰਦੇ ਉਹ ਧੰਨ ਨੇ ਮਨੁੱਖ। ਹੁਣ ਸਾਡੇ ਤੇ ਵੀ ਸਵਾਲ ਖੜਾ ਹੋ ਸਕਦਾ ਹੈ ਜੀ, ਵੀ ਸਾਹਿਬ ਨੇ ਆਖ ਦਿੱਤਾ ਵੀ ਤੇਰਾ ਜਨੇਊ ਟੁੱਟ ਵੀ ਜਾਏਗਾ, ਤੇਰਾ ਜਨੇਊ ਜਿਹੜਾ ਮੈਲ ਵੀ ਲੱਗੇਗੀ, ਤੇਰੇ ਜਨੇਊ ਜਿਹੜਾ ਉਹ ਸੜ ਵੀ ਜਾਏਗਾ, ਤੇ ਅਗਲਾ ਵੀ ਤਾਂ ਸਵਾਲ ਕਰ ਸਕਦਾ ਹੈ ਨਾ, ਇਹ ਤਾਂ ਸ਼੍ਰੀ ਸਾਹਿਬ ਤੂੰ ਵੀ ਪਾਈ, ਇਹ ਵੀ ਟੁੱਟ ਜਾਏਗੀ, ਗਾਤਰਾ ਵੀ ਮੈਲਾ ਹੋ ਜਾਏਗਾ, ਕੇਸ ਅਸੀਂ ਧੋਨੇ ਉਹ ਵੀ ਤਾਂ ਮੈਲੇ ਹੁੰਦੇ ਨੇ।
ਇਹ ਵੀ ਤਾਂ ਸੜ ਜਾਏਗਾ। ਪਾਏ ਤਾਂ ਤੁਸੀਂ ਵੀ ਹੈ। ਮੈਂ ਪੰਜ ਕਕਾਰਾਂ ਦੇ ਖਿਲਾਫ ਨਹੀਂ ਹਾਂ। ਇਹ ਨਾ ਸਮਝਿਓ ਕਿ ਗੁਰੂ ਸਾਹਿਬ ਜੀ ਨੇ ਉਹਨੂੰ ਸਮਝਾਇਆ ਹੈ, ਇਹ ਸਾਨੂੰ ਵੀ ਸਮਝਾਇਆ ਵੀ ਤੁਸੀਂ ਵੀ ਇਹਨਾਂ ਗੁਣਾਂ ਨੂੰ ਜੀਵਨ ਦੇ ਅੰਦਰ ਧਾਰਨ ਕਰੋ। ਪੰਜ ਕਕਾਰ ਸਾਡੇ ਤਨ ਨੂੰ ਸ਼ਿੰਗਾਰਦੇ ਨੇ, ਪਰ ਖੰਡੇ ਬਾਟੇ ਦੀ ਜਿਹੜੀ ਪੋਹਲ ਹੈ ਉਹ ਸਾਡੇ ਮਨ ਨੂੰ ਸ਼ਿੰਗਾਰਦੀ ਹੈ ਜੀ। ਜੇ ਉਹਦੇ ਤੋਂ ਅਧੂਰੇ ਹਾਂ ਅਸੀਂ, ਜਿਹੜੀ ਖੰਡੇ ਬਾਟੇ ਦੀ ਪੋਹਲ ਹੈ ਨਾ, ਜਿਹੜੇ ਉਹ ਗੁਣ ਨੇ, ਕਿਹੜੇ ਗੁਣ ਨੇ ਜੀ? ਜਿਹੜੇ ਵਿੱਚ ਜਪਜੀ ਸਾਹਿਬ ਦੇ ਗੁਣ ਪਾਏ ਨੇ, ਜਾਪ ਸਾਹਿਬ ਦੇ ਗੁਣ ਪਾਏ ਨੇ, ਪੰਜ ਬਾਣੀਆਂ ਦੇ ਜਿਹੜੇ ਗੁਣ ਪਾਏ ਨੇ, ਇਹਨਾਂ ਗੁਣਾਂ ਤੋਂ ਅਸੀਂ ਅਧੂਰੇ ਹਾਂ। ਤੇ ਫਿਰ ਯਾਦ ਰੱਖਿਓ, ਇਹ ਹਾਰ ਸ਼ਿੰਗਾਰ ਵੀ ਵਿਅਰਥ ਹੋ ਜਾਣਾ ਸਾਡਾ, ਫਿਰ ਕੋਈ ਲਾਹਾ ਨਹੀਂ ਜੀ। ਮੇਰੇ ਵਰਗਾ ਆਖੇ ਜੀ ਮੈਨੂੰ 20 ਸਾਲ ਹੋ ਗਏ ਅੰਮ੍ਰਿਤ ਛਕਿਆਂ ਨੂੰ, ਉਹ ਤੇਰੇ ਅੰਦਰ ਤਰਸ ਤਾਂ ਹੈ ਹੀ ਨਹੀਂ। ਇੰਨਾ ਸਮਾਂ ਹੋ ਗਿਆ ਜੀ ਖੰਡੇ ਬਾਟੇ ਦੀ ਪੋਹਲ ਲਿੱਤੇ ਨੂੰ, ਸੱਚ ਤਾਂ ਤੇਰੇ ਕੋਲ ਹੈ ਹੀ ਨਹੀਂ, ਫਿਰ ਫਾਇਦਾ ਕੀ ਹੋ ਜਾਂਦਾ, ਲਾਹਾ ਕੀ ਹੋਇਆ? ਗੁਰੂ ਸਾਹਿਬ ਜੀ ਨੇ ਸਾਨੂੰ ਵੀ ਸਮਝਾਇਆ ਵੀ ਭਲਿਓ ਇਹਨਾਂ ਗੁਣਾਂ, ਮੈਂ ਅੱਗੇ ਵੀ ਬੇਨਤੀ ਕੀਤੀ, ਉਦਾਹਰਨ ਜ਼ਰੂਰ ਉਹਨਾਂ ਦੀ ਲਿੱਤੀ ਹੈ, ਸਮਝਾਉਣ ਦਾ ਤਰੀਕਾ ਗੁਰੂ ਸਾਹਿਬ ਜੀ ਦਾ, ਉਦਾਹਰਨ ਜ਼ਰੂਰ ਉਹਨਾਂ ਦੀ ਲਿੱਤੀ ਹੈ, ਸਮਝਾਇਆ ਸਾਨੂੰ ਸਾਰਿਆਂ ਨੂੰ ਹੈ ਗੁਰੂ ਸਾਹਿਬ ਜੀ ਨੇ। ਉਦਾਹਰਨ ਤਾਂ ਲਿੱਤੀ ਤਾਂ ਕਿ ਛੇਤੀ ਸਮਝ ਆ ਜਾਏ, ਪਕੜ ਛੇਤੀ ਹੋ ਜਾਏ। ਗੁਰੂ ਸਾਹਿਬ ਜੀ ਕਹਿੰਦੇ ਜਿਹੜਾ ਵੀ ਮਨੁੱਖ ਇਹਨਾਂ ਚਾਰ ਗੁਣਾਂ ਨੂੰ, ਮਨੁੱਖ, ਮੈਂ ਅੱਗੇ ਵੀ ਬੇਨਤੀ ਕਈ ਵਾਰੀ ਕਰ ਚੁੱਕਿਆ ਆਪ ਜੀ ਨੂੰ, ਗੁਣਾਂ ਕਰਕੇ ਮਨੁੱਖ ਚੰਗਾ ਏ। ਮੇਰੇ ਵਰਗਾ ਹਜ਼ਾਰਾਂ ਲੱਖਾਂ ਦਾ ਪਹਿਰਾਵਾ ਪਾ ਕੇ ਬੈਠਾ ਹੋਵੇ, ਗੁਣ ਇੱਕ ਵੀ ਨਾ ਚੰਗਾ ਹੋਵੇ, ਅਸੀਂ ਉਹਨੂੰ ਚੰਗਾ ਥੋੜਾ ਆਖਾਂਗੇ। ਝੂਠ ਬੋਲਦਾ ਹੋਵੇ, ਨਸ਼ੇ ਪੱਤੇ ਕਰਦਾ ਹੋਵੇ, ਮਾੜੇ ਕਰਮ ਕਰਦਾ ਹੋਵੇ, ਤੇ ਉਹਦੇ ਹਜ਼ਾਰਾਂ ਦੇ ਪਾਏ ਹੋਏ ਪਹਿਰਾਵੇ ਵੀ ਬੇਕਾਰ ਨੇ ਜੀ। ਹੋ ਸਕਦਾ ਸੰਸਾਰ ਸਿਫਤ ਕਰ ਦਵੇ, ਹੋ ਸਕਦਾ ਹੈ, ਪਰ ਗੁਰੂ ਨਾਨਕ ਦਾ ਘਰ ਕਦੇ ਨਹੀਂ ਕਰੇਗਾ। ਉਹਨੇ ਗੁਣਾਂ ਨੂੰ ਵੇਖਣਾ ਬਸ। ਸਾਹਿਬ ਜੀ ਕਹਿੰਦੇ ਧੰਨ ਨੇ ਉਹ ਮਾਣਸ, ਚੰਗੇ ਨੇ ਉਹ ਮਾਣਸ, ਮਨੁੱਖ ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਾਰ ਗੁਣਾਂ ਦਾ ਜਨੇਊ ਪਾ ਲੈਂਦੇ ਨੇ। ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਚੌਕੜ ਚਾਰ ਕੌਡੀਆਂ ਦਾ ਜੀ। ਸਾਹਿਬ ਜੀ ਕਹਿੰਦੇ ਤੇਰਾ ਜਿਹੜਾ ਜਨੇਊ ਹੈ ਚਾਰ ਕੌਡੀਆਂ ਦਾ ਬਾਜ਼ਾਰ ਚੋਂ ਮਿਲ ਜਾਣਾ ਹੈ, ਬਸ ਇਹੀਓ ਮੁੱਲ ਹੈ ਇਹਦਾ। ਚੰਗੇ ਗੁਣਾਂ ਦਾ ਮੁੱਲ ਥੋੜਾ ਹੁੰਦਾ ਕੋਈ, ਇਹ ਤਾਂ ਪ੍ਰਾਪਤ ਕਰਨੇ ਪੈਂਦੇ ਨੇ। ਚੌਕੜ ਮੂਲ ਅਣਾਇਆ ਬਹਿ ਚੌਕੈ ਪਾਇਆ। ਕਹਿੰਦੇ ਚਾਰ ਕੌਡੀਆਂ ਦਾ ਜਨੇਊ ਲਾ ਕੇ ਲਿਆ ਕੇ ਮਨੁੱਖ ਨੂੰ ਪੀੜ੍ਹੇ ਤੇ ਬਿਠਾ ਕੇ ਉਹਦੇ ਗਲੇ 'ਚ ਪਾ ਦਿੰਦਾ ਏ। ਫਿਰ ਉਹਦੇ ਕੰਨ 'ਚ ਇੱਕ ਗੱਲ ਆਖਦਾ ਬ੍ਰਾਹਮਣ। ਅਗਲੀ ਪੰਕਤੀ ਵੱਲ ਥੋੜਾ ਜਿਹਾ ਧਿਆਨ ਜ਼ਰੂਰ ਦਿਓ। ਸਿੱਖਾ, ਇਹਨੂੰ ਬਿੰਦੀ ਕਦੇ ਨਾ ਲਾਇਓ। ਜੇ ਤੁਸੀਂ ਬਿੰਦੀ ਲਾਓਗੇ ਫਿਰ ਸਿੱਖਾਂ ਦੀ ਗੱਲ ਆ ਜਾਏਗੀ, ਫਿਰ ਗੱਲ ਆ ਜਾਏਗੀ ਵੀ ਸਿੱਖਾਂ ਦਾ ਅੱਜ ਤੋਂ ਬਾਅਦ ਬ੍ਰਾਹਮਣ ਗੁਰੂ ਹੈ। ਨਹੀਂ, ਇੱਥੇ ਕੋਸ਼ਿਸ਼ ਕਰਨੀ ਹੈ ਵੀ ਇਹਨੂੰ ਬਿੰਦੀ ਤੋਂ ਰਹਿਤ ਉਚਾਰਨ ਕਰਨਾ ਸੀ, ਅਰਥ ਦੇ ਅਨਰਥ ਹੋ ਜਾਣਗੇ ਫਿਰ। ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥੀਆ, ਕਹਿੰਦੇ ਫਿਰ ਜਨੇਊ ਲਿਆ ਕੇ ਚਾਰ ਕੋਡੀਆਂ ਦੇ ਪੀੜ੍ਹੇ ਤੇ ਬਿਠਾ ਕੇ ਉਹਦੇ ਗਲੇ 'ਚ ਪਾ ਕੇ ਨਾ ਫਿਰ ਕੰਨ 'ਚ ਇੱਕ ਸਿੱਖਿਆ ਦਿੰਦਾ ਏ ਵੀ ਅੱਜ ਤੋਂ ਬਾਅਦ ਤੇਰਾ ਗੁਰੂ ਬ੍ਰਾਹਮਣ ਹੈ, ਤੂੰ ਜੋ ਕੁਝ ਵੀ ਕਰਨਾ, ਜਿਹੜੀ ਵੀ ਰਸਮ ਕਰਨੀ ਹੈ ਮੇਰੇ ਤੋਂ ਪੁੱਛ ਕੇ ਕਰਨੀ ਹੈ। ਇੱਕ ਵਾਰੀ ਜਦੋਂ ਮਨੁੱਖ ਇਹ ਵਿਪਰਵਾਦ ਦੀ ਸੋਚ ਦੇ ਆੜ 'ਚ ਆ ਜਾਂਦਾ ਹੈ ਨਾ, ਫਿਰ ਛੁੱਟਣਾ ਬੜਾ ਮੁਸ਼ਕਿਲ ਹੈ। ਕਿੰਨੇ ਸਾਲਾਂ ਤੋਂ ਇਹ ਵਰਨ ਵੰਡ ਚੱਲ ਰਹੀ ਸੀ। ਇਹ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਜੀ, ਜਿਹੜੀ ਇਹ ਵਰਨ ਵੰਡ ਨੂੰ ਖਤਮ ਕੀਤਾ ਤੇ ਸਾਨੂੰ ਸਾਰਿਆਂ ਨੂੰ ਏਕਤਾ ਦਾ ਗੁਣ ਬਖਸ਼ ਕੇ ਆਪਣੇ ਚਰਨਾਂ 'ਚ ਬਿਠਾ ਦਿੱਤਾ। ਕੋਈ ਭੇਦਭਾਵ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਵਡਿਆਈ। ਇੱਥੇ ਕੋਈ ਵੈਰੀ ਨਹੀਂ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕੋਈ ਜਾਤ ਪਾਤ ਨਹੀਂ। ਇਹ ਤਾਂ ਬਖਸ਼ਿਸ਼ ਕੀਤੀ ਜੀ ਬੜੀ ਵੱਡੀ ਗੁਰੂ ਨਾਨਕ ਪਾਤਸ਼ਾਹ ਜੀ ਨੇ। ਸਾਹਿਬ ਜੀ ਕਹਿੰਦੇ ਫਿਰ ਕਰਦਾ ਕੀ ਹੈ ਤੂੰ? ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥੀਆ, ਉਹ ਮੂਆ ਉਹ ਝੜ ਪਿਆ ਵੇ ਤੱਗਾ ਗਿਆ। ਕਹਿੰਦੇ ਮਨੁੱਖ ਮਰਿਆ, ਇੱਥੇ ਹੀ ਰਹਿ ਗਿਆ ਹੁੰਦਾ ਜਨੇਊ। ਉਹ ਮੂਆ ਉਹ ਝੜ ਪਿਆ। ਸਾਹਿਬ ਕਹਿੰਦੇ ਉਹ ਜਿਹਦੇ ਜਨੇਊ ਪਾਇਆ ਸੀ ਤੂੰ, ਉਹ ਸੰਸਾਰ ਚੋਂ ਗਿਆ, ਉਹਦਾ ਜਨੇਊ ਇੱਥੇ ਹੀ ਰਹਿ ਗਿਆ, ਝੜ ਪਿਆ ਇੱਥੇ ਹੀ, ਇੱਥੇ ਹੀ ਲਹਿ ਗਿਆ, ਨਾਲ ਤਾਂ ਨਹੀਂ ਗਿਆ, ਨਾਲ ਤਾਂ ਨਹੀਂ। ਹਾਂ, ਜੇ ਚੰਗੇ ਗੁਣਾਂ ਦੀ ਕਮਾਈ ਸੀ ਉਹ ਤਾਂ ਨਾਲ ਜਾਂਦੀ। ਜੇ ਦਇਆ ਦਾ ਗੁਣ ਕਮਾਇਆ ਹੁੰਦਾ, ਸੰਤੋਖ ਦਾ ਗੁਣ ਕਮਾਇਆ ਹੁੰਦਾ, ਚੰਗੇ ਆਚਰਣ ਤੇ ਕਿਰਦਾਰ ਦਾ ਗੁਣ ਕਮਾਇਆ ਹੁੰਦਾ, ਸਾਹਿਬ ਜੀ ਕਹਿੰਦੇ ਫਿਰ ਉਹਨੇ ਨਾਲ ਵੀ ਚਲਾ ਜਾਣਾ ਸੀ। ਪਰ ਤੇਰਾ ਜਨੇਊ ਤੇ ਇੱਥੇ ਹੀ ਸੜ ਗਿਆ, ਇੱਥੇ ਹੀ ਰਹਿ ਗਿਆ। ਵੇ ਤੱਗਾ ਗਿਆ, ਸਾਹਿਬ ਜੀ ਕਹਿੰਦੇ ਉਹ ਨਾਲ ਨਹੀਂ ਗਿਆ, ਇੱਥੇ ਹੀ ਰਹਿ ਗਿਆ, ਉਹ ਨਾਲ ਨਹੀਂ ਨਿਭਿਆ। ਤੇ ਫਿਰ ਉਹਦਾ ਫਾਇਦਾ ਕੀ ਰਿਹਾ? ਕਿਉਂਕਿ ਗੁਰੂ ਸਾਹਿਬ ਜੀ ਨੇ ਸਾਨੂੰ ਉਸ ਚੀਜ਼ ਨਾਲ ਜੋੜਿਆ ਜਿਹਨੇ ਸਾਡੇ ਨਾਲ ਨਿਭਣਾ ਹੈ। ਇਸ ਲੋਕ ਵਿੱਚੋਂ, ਇਸ ਮਾਤ ਲੋਕ ਚੋਂ ਵੀ ਜਦੋਂ ਅਸੀਂ ਕੂਚ ਕਰਾਂਗੇ, ਜਦੋਂ ਜਾਵਾਂਗੇ, ਇਸ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਹ ਬਖਸ਼ਿਸ਼ ਕੀਤੀ ਹੈ ਜੀ ਕਿ ਇਸ ਸੋਚ ਤੋਂ ਸਾਨੂੰ ਵਰਜਿਆ, ਦੂਰ ਕੀਤਾ ਜੀ। ਇਹ ਕੇਵਲ ਉਦਾਹਰਨ ਹੈ, ਹੋਰ ਵੀ ਜਿੰਨੀ ਬਿਪਰਵਾਦ ਸੋਚ ਹੈ ਨਾ, ਉਹਦੇ ਤੋਂ ਦੂਰ ਕੀਤਾ। ਮੈਂ ਅੱਗੇ ਵੀ ਬੇਨਤੀ ਕੀਤੀ, ਕੋਈ ਵੀ ਦੁਬਿਧਾ ਹੋਵੇ ਗੁਰਬਾਣੀ ਨੂੰ ਜ਼ਰੂਰ ਇੱਕ ਵਾਰੀ ਪੜ੍ਹਿਆ ਕਰੋ। ਜੇ ਕੋਈ ਵੀ ਗੱਲ ਆਖਦਾ ਵੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋਣਾ ਚਾਹੀਦਾ, ਤੇ ਗੁਰਬਾਣੀ ਦਾ ਸਹਾਰਾ ਜ਼ਰੂਰ ਲਵੋ। ਸਾਡੇ ਭਰਮ ਮਿਟਣਗੇ, ਭਰਮ ਦੂਰ ਹੋਣਗੇ, ਅਸੀਂ ਦੁਬਿਧਾ 'ਚ ਨਹੀਂ ਪਵਾਂਗੇ। ਜੇ ਇੱਕ ਵਾਰੀ ਦੁਬਿਧਾ 'ਚ ਫਸ ਗਏ ਫਿਰ ਨਿਕਲਣਾ ਬਹੁਤ ਔਖਾ ਹੈ, ਫਿਰ ਕਿਨਾਰੇ ਤੇ ਨਹੀਂ ਲੱਗਦਾ ਦੁਬਿਧਾ ਵਾਲਾ ਮਨੁੱਖ, ਉਹ ਸੋਚਾਂ 'ਚ ਹੀ ਪਿਆ ਰਹਿ ਜਾਂਦਾ ਹੈ। ਇਸ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਚੰਗੇ ਗੁਣ ਬਖਸ਼ੇ ਨੇ ਵੀ ਚੰਗੇ ਗੁਣਾਂ ਨੂੰ ਆਪਣੇ ਮਨ ਵਿੱਚ ਧਾਰਨ ਕਰ। ਕੇਵਲ ਬਾਹਰੀ ਚਿੰਨ੍ਹਾਂ ਦੇ ਨਾਲ ਧਰਮੀ ਨਹੀਂ ਬਣਿਆ ਜਾਂਦਾ। ਜਦੋਂ ਚੰਗੇ ਗੁਣਾਂ ਨੂੰ ਆਪਣੇ ਜੀਵਨ ਦੇ ਵਿੱਚ ਲੈ ਕੇ ਆਏਗਾ, ਚੰਗੇ ਗੁਣਾਂ ਨੂੰ ਆਪਣੇ ਜੀਵਨ 'ਚ ਵਸਾਏਗਾ, ਫਿਰ ਯਾਦ ਰੱਖੀ ਤੇਰਾ ਲੋਕ ਵੀ ਸਵਰੇਗਾ ਤੇ ਤੇਰਾ ਪਰਲੋਕ ਵੀ ਸਵਰ ਜਾਣਾ ਹੈ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਰੋਜ਼ ਦੀ ਤਰ੍ਹਾਂ ਉਸ ਪ੍ਰਮਾਤਮਾ ਦੇ, ਉਸ ਅਕਾਲ ਪੁਰਖ ਦੇ।